ਇਹ ਡੇਂਗੀ ਕਿੱਦਾਂ ਲੜਦਾ ਯਾਰ, ਮੈਨੂੰ ਨਹੀਂ ਸਮਝ ਲੱਗਦੀ।
ਭਾਈ, ਘੋੜੇ ਤੇ ਆਉਂਦਾ ਵਾ, ਤਲਵਾਰ ਲਹਿਰਾਉਂਦਾ ਨਾ ਇਦਾਂ ਇਦਾਂ।
ਹਾਂ ਹਾਂ
ਹੈਂ, ਫਿਰ ਇੱਥੇ ਸਾਈਡ ਤੇ ਇੱਕ ਪਿਸਤੌਲ ਵੀ ਲਾਇਆ ਹੁੰਦਾ ਵਾ।
ਅੱਛਾ।
ਤੇ ਨੇਜ਼ਾ ਵੀ ਹੁੰਦਾ ਵਾ ਇਹਦੇ ਕੋਲ।
ਹਾਏ ਹਾਏ, ਮੱਖੀਆਂ ਬਹਿਣ ਲੱਗ ਪਈਆਂ ਹੁਣੇ ਹੀ।
ਹੁਣੇ ਹੀ ਕੀ, ਕਦੋਂ ਬਹਿਣੀ ਚਾਹੀਦੀਆਂ।
ਤੂੰ ਵੀ ਤਾਂ ਕੁਛ ਕਿਹਾ ਹੀ ਹੋਣਾ ਉਹਨੂੰ ਗੋਗੇ, ਐ ਨਾ ਕਰ, ਤੇਰੀ ਆਦਤ ਦਾ ਮੈਨੂੰ ਪਤਾ ਹੈ।
ਭਾਈ, ਮੈਂ ਤੇ ਉਹਦੇ ਤੇ ਮੈਨੂੰ ਘਰ ਦਾ ਨਹੀਂ ਪਤਾ ਕਿੱਥੇ, ਕਿਹੜਾ ਘਰ, ਕਿੱਥੇ ਰਹਿੰਦਾ ਵਾ।
ਉਹਨੇ ਤੇਰਾ ਘਰ ਕਿੱਦਾਂ ਲੱਭ ਲਿਆ?
ਅੱਲਾ ਜਾਣੇ, ਕਿਸੇ ਨੇ ਰੈਕੀ ਕੀਤੀ ਹੈ ਮੇਰੇ ਘਰ ਦੀ, ਉਹਨੂੰ ਇੱਕ ਐਡਰੈਸ ਦਿੱਤਾ ਵੀ ਇੱਥੇ ਸੌਂਦਾ ਬਹਿੰਦਾ।
ਨਹੀਂ ਤੇ ਡਾਕਟਰ ਸਾਹਿਬ ਨੇ ਕੀ ਕਿਹਾ ਵਾ?
ਡਾਕਟਰ ਸਾਹਿਬ ਨੇ ਕਿਹਾ ਰਿਪੋਰਟਾਂ 'ਚ ਵਾਈਟ ਸੈੱਲ ਜਿਹੜੇ ਆ ਨਾ 75।
ਕੀ ਹੋਇਆ? ਰੋ ਨਾ, ਕੋਈ ਨਹੀਂ ਓਏ, ਹੌਸਲਾ ਕਰ, ਜਵਾਨ ਬਣ।
75,000 ਵਾਈਟ ਸੈੱਲ ਰਹਿ ਗਏ ਸੀ।
ਤੇ ਬਾਕੀ ਕਿੱਥੇ ਖਰਚ ਲਈ ਬਾਕੀ? ਤੇ ਰਹਿ ਗਏ ਤੇ ਬਾਕੀ ਕਿੱਥੇ ਹੀ? ਤੂੰ ਫਜ਼ੂਲ ਖਰਚ ਹੋ ਗਿਆ।
ਬਾਕੀ ਜੇਬਾਂ ਫੋਲ ਲਓ ਮੇਰੀਆਂ, ਮੇਰੇ ਕੋਲ ਤੇ ਨਹੀਂ ਜੋਲ।